ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਜੋ ਆਪ ਵਿਚਾਰ ਸਰਵਨ ਕਰ ਰਹੇ ਹੋ, ਇਹਨਾਂ ਚਾਰ ਪੌੜੀਆਂ ਦੇ ਵਿੱਚ ਕੁਦਰਤ ਦੀ ਵਿਚਾਰ ਹੈ। ਕਾਦਰ ਦੀ ਪਹਿਚਾਣ ਕੁਦਰਤ ਤੋਂ ਹੋਣੀ ਹੈ। ਕਰਤੇ ਕੁਦਰਤੀ ਮੁਸ਼ਤਾਕ। ਹੇ ਕਰਤੇ, ਮੈਂ ਕੁਦਰਤ ਨੂੰ ਦੇਖ ਕੇ ਤੇਰਾ ਆਸ਼ਿਕ ਹੋਇਆ, ਤੈਨੂੰ ਵੇਖਣ ਵਾਲਾ ਬਣਿਆ, ਤੈਨੂੰ ਸਮਝਣ ਵਾਲਾ ਬਣਿਆ। ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਉਹ ਜੋ ਸੱਚਾ ਹੈ, ਉਹ ਜੋ ਦਾਤਾਰ ਹੈ, ਸਾਹਿਬ ਕਹਿੰਦੇ ਨੇ ਮੈਨੂੰ ਉਸ ਦੀ ਸ਼ਨਾਖਤ ਮਿਲੀ ਹੈ ਕੁਦਰਤ ਦੇ ਚੋਂ। ਕੁਦਰਤ ਕਰਤੇ ਦੀ ਕ੍ਰਿਤ ਹੈ ਤੇ ਕ੍ਰਿਤ ਤੋਂ ਪਤਾ ਚੱਲਦਾ ਹੈ ਕਰਤਾ ਕਿਤਨਾ ਮਹਾਨ ਹੈ। ਤੋ ਇਹ ਜਿਹੜੀਆਂ ਚਾਰ ਪੌੜੀਆਂ ਨੇ, ਚਾਰਾਂ ਦੇ ਵਿੱਚ ਕਰਤੇ ਦੀ ਕ੍ਰਿਤ ਦਾ ਜ਼ਿਕਰ ਹੈ। ਪਹਿਲੀ ਜਿਹੜੀ ਪੌੜੀ ਹੈ ਉਹਦੇ ਸਾਹਿਬ ਕਹਿੰਦੇ ਨੇ ਇੱਕ ਕਵਾਓ ਤੋਂ ਪਸਾਓ ਕਰਕੇ, ਸਾਰਾ ਪਸਾਰਾ ਕਰਕੇ ਉਸ ਕਾਦਰ ਨੇ ਕੁਦਰਤ ਦਾ ਇੱਕ ਖੇਲ ਰਚਾਇਆ ਹੈ। ਕ੍ਰਿਤ ਇਤਨੀ ਮਹਾਨ ਹੈ, ਇਤਨੀ ਵੱਡੀ ਹੈ ਕਿ ਕਰਤੇ ਕੇ ਕਰਨੇ ਨਹੀਂ ਵਿਚਾਰ। ਉਹਨੇ ਜੋ ਕੀਤਾ ਹੈ, ਉਸਨੇ ਜੋ ਬਣਾਇਆ ਹੈ, ਉਹ ਸਾਰੀ ਦੀ ਸਾਰੀ ਵਿਚਾਰ ਨਹੀਂ ਹੋ ਸਕਦੀ, ਗਣਤ ਵਿੱਚ ਨਹੀਂ ਆਉਂਦਾ। ਉਹਦੀ ਸਾਰੀ ਕ੍ਰਿਤ ਗਿਣੀ ਨਹੀਂ ਜਾ ਸਕਦੀ, ਨਾਪੀ ਨਹੀਂ ਜਾ ਸਕਦੀ, ਤੋਲੀ ਨਹੀਂ ਜਾ ਸਕਦੀ। ਤੋ ਇਸ ਕੁਦਰਤ ਤੋਂ ਪਤਾ ਚੱਲਦਾ, ਇਸ ਕ੍ਰਿਤ ਤੋਂ ਪਤਾ ਚੱਲਦਾ ਹੈ ਉਹ ਕਰਤਾ ਕਿਤਨਾ ਮਹਾਨ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਾਫ਼ ਕਹਿ ਰਹੇ ਨੇ, ਕਰਤੇ ਕੁਦਰਤੀ ਮੁਸ਼ਤਾਕ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਸੱਚੇ, ਹੇ ਦਾਤਾਰ, ਮੈਂ ਤੇਰੀ ਸ਼ਨਾਖਤ ਕੀਤੀ ਕੁਦਰਤ ਦੇ ਚੋਂ। ਵੈਸੇ ਕੁਦਰਤ ਦਾ ਲੰਬਾ ਚੌੜਾ ਵਿਸਥਾਰ ਆਸਾ ਦੀ ਵਾਰ ਦੇ ਸ਼ਲੋਕਾਂ 'ਚ ਗੁਰੂ ਨਾਨਕ ਨੇ ਬੜਾ ਕੀਤਾ ਹੈ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਇਤਨੇ ਤਰ੍ਹਾਂ ਦਾ ਨਾਦ, ਇਤਨੇ ਤਰ੍ਹਾਂ ਦੀਆਂ ਆਵਾਜ਼ਾਂ, ਪੰਛੀਆਂ ਦੀ ਆਵਾਜ਼, ਪਸ਼ੂਆਂ ਦੀ ਆਵਾਜ਼, ਮਨੁੱਖਾਂ ਦੀ ਆਵਾਜ਼, ਤਰ੍ਹਾਂ ਤਰ੍ਹਾਂ ਦੀ ਆਵਾਜ਼, ਬਦਲਾਂ ਦੀ ਗਰਜਨ, ਪਵਨ ਦੀ ਸ਼ਾਨ ਛਾਂ ਛਾਂ, ਪਾਣੀ ਦਾ ਕਲਕਲ, ਚਾਰੋਂ ਪਾਸੇ ਇਤਨੀਆਂ ਆਵਾਜ਼ਾਂ। ਸਾਹਿਬ ਕਹਿੰਦੇ ਨੇ ਮੈਂ ਬਿਸਮਾਦ ਹੋ ਜਾਂਦਾ। ਵਿਸਮਾਦ ਵੇਦ, ਇਤਨੀ ਤਰ੍ਹਾਂ ਦੀ ਵਿੱਦਿਆ, ਇਤਨੀ ਤਰ੍ਹਾਂ ਦਾ ਗਿਆਨ। ਸ਼ਾਸਤਰਕਾਰ ਚੌਂਸਠ ਤਰ੍ਹਾਂ ਦੀ ਵਿੱਦਿਆ ਮੰਨਦੇ ਨੇ।
ਮੂਲ ਰੂਪ ਦੇ ਵਿੱਚ ਉਹਨਾਂ ਨੂੰ ਤਕਸੀਮ ਕਰਦੇ ਨੇ ਤਿੰਨ ਹਿੱਸਿਆਂ ਦੇ ਵਿੱਚ: ਪਦਾਰਥ ਦਾ ਗਿਆਨ, ਕਲਾ ਦਾ ਗਿਆਨ, ਪਰਮਾਤਮਾ ਦਾ ਗਿਆਨ। ਫਿਰ ਇਹਨਾਂ ਤਿੰਨ ਤਰ੍ਹਾਂ ਦੇ ਗਿਆਨ ਨੂੰ ਚੌਂਸਠ ਰੂਪਾਂ ਦੇ ਚ ਵੰਡਦੇ ਨੇ। ਇੱਕ ਤਰ੍ਹਾਂ ਦੀ ਕਲਾ ਤੇ ਹੈ ਨਹੀਂ, ਔਰ ਕਿਸੇ ਇੱਕ ਕਲਾ ਦੇ ਵਿੱਚ ਵੀ ਪੂਰਾ ਨਿਪੁੰਨ ਹੋਣਾ ਬੜਾ ਔਖਾ ਹੈ। ਜੋ ਮੁਸੱਵਰ ਹੈ, ਜੋ ਚਿੱਤਰਕਾਰ ਹੈ, ਉਹ ਕੋਈ ਚੰਗਾ ਕਵੀ ਨਹੀਂ ਹੁੰਦਾ, ਔਰ ਚੰਗੇ ਕਵੀ ਕਤਈ ਚੰਗੇ ਸੰਗੀਤਕਾਰ ਨਹੀਂ ਦੇਖੇ ਗਏ, ਔਰ ਚੋਟੀ ਦੇ ਸੰਗੀਤਕਾਰ ਕਤਈ ਚੋਟੀ ਦੇ ਕਵੀ ਨਹੀਂ ਆਉਂਦੇ। ਜ਼ਿੰਦਗੀ ਸੀਮਤ ਹੈ, ਸਮਝ ਸੀਮਤ ਹੈ, ਸ਼ਕਤੀ ਸੀਮਤ ਹੈ। ਕਲਾ ਤੇ ਕਈ ਤਰ੍ਹਾਂ ਦੀ, ਵਿੱਦਿਆ ਤੇ ਕਈ ਤਰ੍ਹਾਂ ਦੀ ਹੈ। ਕਿਸੇ ਇੱਕ ਪਹਿਲੂ ਦੇ 'ਚ ਹੀ ਮਨੁੱਖ ਨਿਪੁੰਨ ਹੋ ਸਕਦਾ ਹੈ। ਬ੍ਰਹਿਮੰਡ ਤੇ ਬਹੁਤ ਵੱਡਾ ਹੈ, ਇਹ ਪਿੰਡ ਵੀ ਬਹੁਤ ਵੱਡਾ ਹੈ। ਇਸ ਵਾਸਤੇ ਮੈਂ ਦੇਖਦਾ ਹਾਂ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ। ਕੋਈ ਆਈ ਸਪੈਸ਼ਲਿਸਟ ਹੈ, ਕੋਈ ਬ੍ਰੇਨ ਸਪੈਸ਼ਲਿਸਟ ਹੈ, ਕੋਈ ਹਾਰਟ ਸਪੈਸ਼ਲਿਸਟ ਹੈ, ਕੋਈ ਡੈਂਟਿਸਟ ਹੈ। ਇੱਕ ਇੱਕ ਅੰਗ ਮਹਾਨ ਹੈ। ਤੇ ਕੋਈ ਆਈ ਸਪੈਸ਼ਲਿਸਟ ਦਾਅਵੇ ਨਾਲ ਨਹੀਂ ਕਹਿ ਸਕਦਾ ਅੱਖਾਂ ਬਾਰੇ ਜੋ ਕੁਝ ਮੈਂ ਜਾਣਦਾ ਹਾਂ ਇਹ ਅਖੀਰਲੀ ਗੱਲ ਹੈ, ਉਸ ਤੋਂ ਅੱਗੇ ਕੋਈ ਜਾਣਕਾਰੀ ਨਹੀਂ। ਇੱਕ ਅੱਖ ਵੀ ਇਤਨੀ ਮਹਾਨ ਹੈ, ਅਗਰ ਗਹਿਰਾਈ 'ਚ ਜਾਓਗੇ ਤੇ ਮਨੁੱਖ ਬਿਸਮਾਦ ਹੋ ਜਾਏਗਾ। ਸਰੀਰ ਦੇ ਇਤਨੇ ਗਿਆਨੀ, ਸਰੀਰ ਸ਼ਾਸਤਰੀ, ਔਰ ਇਹ ਕਈ ਹਿੱਸਿਆਂ ਦੇ ਚ ਵੰਡੇ ਜਾਂਦੇ ਨੇ। ਕੋਈ ਅੱਖਾਂ ਬਾਰੇ ਜਾਣਦਾ, ਕੋਈ ਕੰਨਾਂ ਬਾਰੇ, ਕੋਈ ਦੰਦਾਂ ਬਾਰੇ ਜਾਣਦਾ, ਕੋਈ ਦਿਮਾਗ ਬਾਰੇ, ਕੋਈ ਦਿਲ ਜੋ ਹੈ ਦਿਲ ਬਾਰੇ ਜਾਣਦਾ। ਕਹਿਣ ਤੋਂ ਮੁਰਾਦ ਬ੍ਰਹਿਮੰਡ ਬਹੁਤ ਵੱਡਾ ਹੈ। ਸਾਹਿਬ ਕਹਿੰਦੇ ਨੇ, ਹੇ ਕਾਦਰ, ਮੈਂ ਤੇ ਵਗਦੀ ਹੋਈ ਪਵਨ ਨੂੰ ਵੇਖ ਕੇ ਵੀ ਬਿਸਮਾਦ ਹੋ ਜਾਣਾ। ਵਿਸਮਾਦ ਪੌਣ, ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੇ ਵਿਡਾਣੀ। ਪ੍ਰਭੂ, ਹਵਾ ਨੂੰ ਵੇਖ ਕੇ ਮੈਂ ਬਿਸਮਾਦ ਹੋ ਜਾਣਾ, ਪਾਣੀ ਨੂੰ ਵੇਖ ਕੇ ਮੈਂ ਬਿਸਮਾਦ ਹੋ ਜਾਂਦਾ, ਹੈਰਾਨ ਹੋ ਜਾਂਦਾ। ਔਰ ਇਹ ਤਰ੍ਹਾਂ ਤਰ੍ਹਾਂ ਦੇ ਕੌਤਕ ਕਰ ਰਹੀ ਇਹ ਅਗਨੀ, ਇਹ ਅੱਗ, ਮੈਂ ਤੇ ਬਿਸਮਾਦ ਹੋ ਜਾਂਦਾ। ਤੇਰੀ ਇੱਕ ਇੱਕ ਕ੍ਰਿਤ ਇਤਨੀ ਮਹਾਨ ਹੈ ਕਿ ਉਹਨੂੰ ਪੂਰਾ ਸਮਝਣਾ ਕਠਨ ਹੈ। ਤੇ ਜਦ ਕ੍ਰਿਤ ਨੂੰ ਪੂਰੇ ਤੌਰ ਤੇ ਜਾਣਨਾ ਕਠਨ ਹੈ ਤੇ ਕਰਤੇ ਨੂੰ ਕੌਣ ਜਾਣੇ? ਕਰਤੇ ਦੀ ਮਹਾਨਤਾ ਦਾ ਪਤਾ ਚੱਲਦਾ ਹੈ ਉਸ ਦੀ ਕ੍ਰਿਤ ਤੋਂ। ਤੋਂ ਪਹਿਲੀ ਪੌੜੀ ਦੇ ਵਿੱਚ ਕ੍ਰਿਤ ਦੀ ਮਹਾਨਤਾ ਦਾ ਜ਼ਿਕਰ ਕਰਦੇ ਨੇ। ਫਿਰ ਪਰਿਪੂਰਨ ਪਰਮਾਤਮਾ ਦੀ ਕ੍ਰਿਤ ਦੇ ਵਿੱਚ ਇਹ ਜੋ ਮਨੁੱਖ ਹੈ, ਇਹ ਅਸ਼ਰਫੁਲ ਮਖਲੂਕਾਤ ਹੈ ਇਸ ਜ਼ਮੀਨ ਤੇ।
ਕਿਉਂਕਿ ਮਨੁੱਖ ਵੀ ਇੱਕ ਕ੍ਰਿਤ ਹੈ। ਜੇ ਪਵਨ ਕ੍ਰਿਤ ਹੈ, ਪਾਣੀ ਕ੍ਰਿਤ ਹੈ, ਅਗਨੀ ਕ੍ਰਿਤ ਹੈ, ਸੂਰਜ ਚੰਦ ਤਾਰੇ ਕ੍ਰਿਤ ਨੇ, ਜ਼ਮੀਨ ਕ੍ਰਿਤ ਹੈ, ਆਸਮਾਨ ਕ੍ਰਿਤ ਹੈ, ਪਸ਼ੂ ਪੰਛੀ ਕ੍ਰਿਤ ਨੇ, ਤਾਂ ਮਨੁੱਖ ਵੀ ਕ੍ਰਿਤ ਹੈ। ਕਰਤਾ ਤੇ ਹੈ ਨਹੀਂ, ਮਨੁੱਖ ਵੀ ਕ੍ਰਿਤ ਹੈ। ਇਹ ਜੀਵਨ ਸਾਨੂੰ ਦਾਨ ਦੇ ਚ ਮਿਲਿਆ, ਅੱਖਾਂ ਸਾਨੂੰ ਦਾਨ ਦੇ ਚ ਮਿਲੀਆਂ, ਉਹਦੀ ਦੇਣ ਹੈ। ਇਹ ਦੰਦ, ਇਹ ਹੱਥ, ਪੈਰ। ਮਨੋਵਿਗਿਆਨਕ ਕਹਿੰਦੇ ਨੇ ਜਿਹੜੀ ਚੀਜ਼ ਮੁਫਤ ਵਿੱਚ ਮਿਲ ਜਾਏ ਮਨੁੱਖ ਉਸ ਦੀ ਕੋਈ ਬਹੁਤੀ ਕਦਰ ਨਹੀਂ ਕਰਦਾ, ਇਸ ਜੀਵਨ ਦੀ ਮਨੁੱਖ ਨਹੀਂ ਕਦਰ ਕਰਦਾ। ਪਰ ਇਸ ਜੀਵਨ ਦੇ ਵਿੱਚ ਮਿਹਨਤ ਕਰਕੇ ਜੋ ਕੁਝ ਮਨੁੱਖ ਨੇ ਇਕੱਠਾ ਕੀਤਾ ਹੈ ਉਹਦੀ ਕਦਰ ਕਰਦਾ ਹੈ, ਕਿਉਂਕਿ ਉਹ ਮਿਹਨਤ ਕਰਕੇ ਕੀਤਾ ਹੈ ਤੇ ਜੀਵਨ ਤੇ ਮੁਫਤ ਦੇ ਵਿੱਚ ਮਿਲਿਆ ਹੈ। ਹੱਥਾਂ ਨਾਲ, ਪੈਰਾਂ ਨਾਲ, ਦਿਲ ਨਾਲ, ਦਿਮਾਗ ਨਾਲ ਜੋ ਇਕੱਠਾ ਕੀਤਾ ਹੈ ਮਿਹਨਤ ਕਰਕੇ, ਉਹਦੀ ਤੇ ਕਦਰ ਕਰਦਾ ਹੈ। ਪਰ ਜਿਸ ਨੇ ਦਿਲ ਦਿੱਤਾ, ਦਿਮਾਗ ਦਿੱਤਾ, ਹੱਥ ਦਿੱਤੇ, ਪੈਰ ਦਿੱਤੇ ਤੇ ਮੁਫਤ ਦੇ ਚ ਮਿਲੇ ਨੇ, ਇਹਦੀ ਕੀ ਕੀਮਤ ਚੁਕਾਈ ਹੈ, ਇਹਦਾ ਕੀ ਮੁਆਵਜ਼ਾ ਦਿੱਤਾ ਹੈ, ਇਹਦਾ ਕੀ ਮੁੱਲ ਦਿੱਤਾ ਹੈ? ਮਨੁੱਖ ਜੀਵਨ ਦੀ ਕਦਰ ਨਹੀਂ ਕਰਦਾ। ਜੀਵਨ ਨੇ ਜੋ ਮਿਹਨਤ ਕੀਤੀ ਹੈ, ਜੋ ਮੁਸ਼ੱਕਤ ਕੀਤੀ ਹੈ, ਔਰ ਮਿਹਨਤ ਮੁਸ਼ੱਕਤ ਕਰਕੇ ਜੋ ਸੰਗ੍ਰਹਿ ਕੀਤਾ ਹੈ, ਉਹਦੇ ਚ ਹਾਨੀ ਹੋ ਜਾਏ, ਚੋਟ ਲੱਗ ਜਾਏ, ਨੁਕਸਾਨ ਹੋ ਜਾਏ, ਬੜਾ ਔਖਾ ਹੁੰਦਾ ਹੈ, ਦੁਖੀ ਹੁੰਦਾ ਹੈ। ਇੱਕ ਇੱਕ ਸਵਾਸ ਬੜਾ ਕੀਮਤੀ ਵਿਅਰਥ ਜਾ ਰਿਹਾ ਹੈ, ਵਿਅਰਥ ਜਾ ਰਿਹਾ, ਕਦੀ ਅਫਸੋਸ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਭਾਈ ਸਾਹਿਬ ਭਾਈ ਨੰਦ ਲਾਲ ਤੇ ਪ੍ਰਸ਼ਨ ਕੀਤਾ ਹੈ ਵੀ ਪੁਰਖਾ, ਤੂੰ ਕਦੀ ਕੋਈ ਐਸਾ ਕਰਮ ਕੀਤਾ ਹੈ ਕਿ ਕਰਕੇ ਪਸ਼ੇਮਾਨ ਹੋਇਆ ਹੋਵੇਂ, ਤੂੰ ਪਸ਼ਚਾਤਾਪ ਕੀਤਾ ਹੋਵੇ? ਜ਼ਿੰਦਗੀ 'ਚ ਕੋਈ ਐਸੀ ਕ੍ਰਿਤ ਹੋਈ ਹੈ ਤੇਰੇ ਕੋਲ, ਤੂੰ ਕਰਕੇ ਬਹੁਤ ਪਛਤਾਇਆ ਹੋਵੇਂ, ਤੂੰ ਕਰਕੇ ਬਹੁਤ ਦੁਖੀ ਹੋਇਆ ਹੋਵੇਂ, ਉਸ ਦਾ ਤੈਨੂੰ ਬਹੁਤ ਅਫਸੋਸ ਹੋਇਆ ਹੋਵੇ? ਆਪ ਸੁਣ ਕੇ ਹੈਰਾਨ ਹੋਵੋਗੇ। ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ, ਪਾਤਸ਼ਾਹ, ਐਸੀ ਕ੍ਰਿਤ ਮੈਥੋਂ ਰੋਜ਼ ਹੋ ਜਾਂਦੀ ਹੈ, ਬਹੁਤਾਤ ਦੇ ਚ ਹੋ ਜਾਂਦੀ ਹੈ, ਅੱਧੇ ਤੋਂ ਜ਼ਿਆਦਾ ਦਿਨ ਫਿਰ ਮੇਰਾ ਪਸ਼ਚਾਤਾਪ ਅਫਸੋਸ ਦੇ ਚ ਲੰਘਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਇੱਕ ਦਫਾ ਤੇ ਸਤਿਗੁਰੂ ਵੀ ਹੈਰਾਨ ਹੋ ਗਏ ਹੈ, ਤੇਥੋਂ ਐਸੀ ਕੋਈ ਕ੍ਰਿਤ ਹੁੰਦੀ ਹੈ ਔਰ ਬਹੁਤਾਤ ਦੇ ਚ ਆਉਂਦੀ ਹੈ, ਔਰ ਤੂੰ ਅਫਸੋਸ ਵੀ ਕਰਦਾ ਹੈ, ਕੀ ਹੈ ਐਸਾ, ਕੀ ਹੈ? ਭਾਈ ਸਾਹਿਬ ਜੀ ਦਾ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ। ਵਾਏ ਬਰਨਫਸੇ ਕੇ ਬੇਹੂਦਾ ਗੁਯਸਤ ਅਲ ਗਿਆਜ਼ ਅਜ਼ ਗਫਲਤੇ ਮਾਂ ਅਲ ਗਿਆਜ਼। ਐ ਮੇਰੇ ਪਾਤਸ਼ਾਹ, ਜਿਹੜਾ ਦਮ ਪ੍ਰਭੂ ਦੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਗੁਜ਼ਰੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਆਉਂਦਾ ਹੈ, ਪਸ਼ਚਾਤਾਪ ਬੜਾ ਆਉਂਦਾ ਹੈ, ਤੇ ਮੈਂ ਕਿਸੇ ਕੀਮਤ ਨਾਲ ਵੀ ਉਸ ਦਮ ਨੂੰ ਲਿਆ ਨਹੀਂ ਸਕਦਾ। ਉਹ ਵਿਅਰਥ ਚਲਾ ਜਾਂਦਾ ਹੈ, ਅਜਾਈਂ ਚਲਾ ਜਾਂਦਾ ਹੈ। ਦਮ ਤੇ ਮੁਫਤ ਦੇ ਚ ਮਿਲੇ ਨੇ, ਜੀਵਨ ਤੇ ਮੁਫਤ ਦੇ ਚ ਮਿਲੇ, ਹੱਥ ਪੈਰ ਤੇ ਮੁਫਤ ਦੇ ਚ ਮਿਲੇ ਨੇ, ਪਰ ਇਹਨਾਂ ਹੱਥਾਂ ਪੈਰਾਂ ਨੇ, ਇਹਨਾਂ ਦਮਾਂ ਨੇ, ਇਸ ਜੀਵਨ ਨੇ ਜੋ ਮਿਹਨਤ ਕਰਕੇ ਸੰਗ੍ਰਹਿ ਕੀਤਾ ਹੈ, ਮਨੁੱਖ ਉਸ ਦੀ ਕਦਰ ਕਰਦਾ ਹੈ। ਉਹਦੇ ਚ ਘਾਟ ਪੈ ਜਾਏ, ਅਫਸੋਸ ਹੋ ਜਾਂਦਾ ਹੈ। ਦਮ ਰੋਜ਼ ਘਟਦੇ ਜਾ ਰਹੇ ਨੇ, ਕੋਈ ਅਫਸੋਸ ਨਹੀਂ। ਛਿਨ ਛਿਨ ਔਧ ਬਿਆਤ ਹੈ, ਫੂਟੇ ਘਟ ਜਿਉ ਪਾਣੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਕਰਤੇ ਦੀ ਕ੍ਰਿਤ ਦੇ ਵਿੱਚੋਂ ਮਨੁੱਖ ਅਸ਼ਰਫੁਲ ਮਖਲੂਕਾਤ ਹੈ, ਲੇਕਿਨ ਸਾਹਿਬ ਕਹਿੰਦੇ ਨੇ ਇਹ ਮਨੁੱਖ ਵੀ ਦੋ ਹਿੱਸਿਆਂ ਦੇ ਤਕਸੀਮ ਹੁੰਦੇ ਨੇ, ਚਾਨਣ ਪੱਖ ਦੇ ਚ, ਹਨੇਰੇ ਪੱਖ ਦੇ ਚ। ਪਸ਼ੂ ਸਾਰਾ ਹਨੇਰੇ ਪੱਖ ਦੇ ਚ ਜੀ ਰਿਹਾ ਹੈ, ਪੰਛੀ ਹਨੇਰੇ ਪੱਖ ਦੇ ਚ ਨੇ, ਬਨਸਪਤੀ ਵੀ ਅੰਧੇਰੇ ਤੇ, ਭਾਵ ਅਗਿਆਨ ਦੇ ਚ ਹੈ। ਅਗਿਆਨ ਮਾਨਸਿਕ ਤਲ ਦਾ ਅੰਧੇਰਾ ਹੈ, ਅੰਧਕਾਰ ਹੈ। ਕੱਲ ਜੋ ਪੌੜੀ ਆਪਨੇ ਸਰਵਨ ਕੀਤੀ, ਮੈਂ ਥੋੜਾ ਜਿਹਾ ਦੁਹਰਾ ਰਿਹਾ। ਅਸੰਖ ਮੂਰਖ ਅੰਧਘੋਰ, ਜੀਵਨ ਅੰਧਕਾਰਮਈ। ਅੰਧੇਰਾ ਕਰੀਬਨ ਕਰੀਬਨ ਇੱਕੋ ਜਿਹਾ। ਅੰਧੇਰੇ 'ਚ ਪਸ਼ੂ ਜੀ ਰਿਹਾ, ਅੰਧੇਰੇ 'ਚ ਮਨੁੱਖ ਜੀ ਰਿਹਾ, ਮਾਨਸਿਕ ਤਲ ਤੇ ਦੋਵੇਂ ਇੱਕੋ ਕੁਛ ਨੇ, ਕੋਈ ਫਰਕ ਨਹੀਂ ਹੈ। ਰੋਸ਼ਨੀ 'ਚ ਫਰਕ ਆਉਂਦਾ ਹੈ। ਚਾਨਣੀ ਰਾਤ ਹੋਵੇਗੀ, ਫਿਰ ਦਿਨ ਹੋਵੇਗਾ, ਫਿਰ ਦਿਨ ਦੇ 'ਚ ਵੀ ਦੁਪਹਿਰੀ ਹੋਵੇਗੀ, ਪ੍ਰਭਾਤ ਹੈ, ਸੰਧਿਆ ਦਾ ਸਮਾਂ, ਫਿਰ ਨਿਰੋਲ ਨਿਰਪਕਸ਼ ਸੂਰਜ ਹੈ। ਤੋ ਮੈਂ ਅਰਜ਼ ਕਰਾਂ, ਕੋਈ ਇਸ ਤਰ੍ਹਾਂ ਜੀਵਦਾ ਜਿਵੇਂ ਚਾਨਣੀ ਰਾਤ, ਹਲਕੀ ਹਲਕੀ ਚਾਨਣੀ ਹੋ ਗਈ ਹੈ, ਕੁਝ ਸਮਝ ਪੈ ਗਈ ਹੈ, ਕੁਝ ਦਿਸਣ ਲੱਗ ਪਿਆ, ਕੋਈ ਜੀਵਨ ਦੀ ਅਹਿਮੀਅਤ ਦਾ ਪਤਾ ਚੱਲ ਗਿਆ, ਕੁਝ ਗੁਰੂ ਦੇ ਸ਼ਬਦਾਂ ਦੇ ਰਸ ਦਾ ਪਤਾ ਚੱਲ ਗਿਆ, ਕੁਝ ਧਰਮ ਦਾ ਥੋੜਾ ਬਹੁਤ ਬੋਧ ਹੋ ਗਿਆ, ਪਰ ਬਹੁਤਾ ਨਹੀਂ, ਮਿੱਠੀ ਹਲਕੀ ਜਿਹਾ ਰੋਸ਼ਨੀ।
ਪਰ ਕਿਸੇ ਦੀ ਜ਼ਿੰਦਗੀ ਤੇ ਪ੍ਰਭਾਤ ਹੋ ਗਈ ਹੈ, ਦਿਨ ਹੋ ਗਿਆ, ਚਾਨਣਾ ਹੋ ਗਿਆ। ਪਰ ਕਿਸੇ ਦੀ ਜ਼ਿੰਦਗੀ ਤੇ ਐਨ ਭਰੀ ਦੁਪਹਿਰੀ ਪੂਰਨ ਚਾਨਣਾ ਹੋ ਗਿਆ। ਤੇ ਕੁਝ ਤੇ ਐਸੇ ਬਣ ਗਏ ਜਿਵੇਂ ਸੂਰਜ ਪਰਮਾਤਮਾ ਹੀ ਹੋ ਗਏ, ਸੂਰਜ ਹੀ ਹੋ ਗਏ, ਪਰਮਾਤਮਾ ਵਰਗੇ ਹੋ ਗਏ। ਚਾਨਣੇ 'ਚ ਫਰਕ ਹੈ ਕਿ ਜਿਤਨੀ ਇੱਥੇ ਰੋਸ਼ਨੀ ਹੈ ਹੋਰ ਕੀਤੀ ਜਾ ਸਕਦੀ ਹੈ, ਹੋਰ ਵਧਾਇਆ ਜਾ ਸਕਦਾ ਹੈ। ਅੰਧੇਰਾ ਇੱਕੋ ਹੀ ਜਿਹਾ ਹੈ। ਅੰਧਕਾਰ ਦੇ ਵਿੱਚ ਪਸ਼ੂ ਜੀ ਰਹੇ ਨੇ, ਅੰਧਕਾਰ ਦੇ ਵਿੱਚ ਬਨਸਪਤੀ ਜੀ ਰਹੀ ਹੈ, ਅੰਧਕਾਰ ਦੇ ਵਿੱਚ ਅਗਰ ਮਨੁੱਖ ਜੀ ਰਿਹਾ ਹੈ ਤਾਂ ਮਾਨਸਿਕ ਤਲ ਤੇ ਮਨੁੱਖ ਤੇ ਪਸ਼ੂਆਂ 'ਚ ਕੋਈ ਅੰਤਰਾ ਨਹੀਂ ਹੋਵੇਗਾ, ਕੋਈ ਅੰਤਰਾ ਨਹੀਂ ਹੋਵੇਗਾ। ਰੰਗ ਰੂਪ ਦਾ ਅੰਤਰਾ ਹੋਵੇਗਾ ਥੋੜਾ ਜਿਹਾ, ਰਹਿਣ ਸਹਿਣ ਦਾ ਅੰਤਰਾ ਹੋਵੇਗਾ, ਮਾਨਸਿਕ ਤਲ ਦਾ ਕੋਈ ਅੰਤਰਾ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸੰਸਕ੍ਰਿਤੀ ਸ਼ਲੋਕ ਆਪ ਫਰਮਾਨ ਕਰਦੇ ਨੇ, ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੇ। ਐ ਬੰਦੇ, ਤੈਨੂੰ ਪਤਾ ਹੈ ਤੇਰੇ ਸੰਬੰਧੀ ਕੌਣ ਨੇ? ਅਚੇਤ ਮਨੁੱਖਾਂ ਦੇ ਸੰਬੰਧੀ ਕੌਣ ਨੇ? ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸੰਬੰਧੀਆਂ ਦੀ ਜਾਣਕਾਰੀ ਕਰਨ ਦੇ ਨੇ। ਤੇ ਸੰਬੰਧੀ ਉਸ ਨੂੰ ਕਹਿੰਦੇ ਨੇ ਜਿਸ ਨਾਲ ਸੰਬੰਧ ਹੈ। ਤੇ ਸੰਬੰਧ ਦੋ ਤਰ੍ਹਾਂ ਦੇ ਹੁੰਦੇ ਨੇ, ਜਿਸ ਨਾਲ ਵਿਚਾਰ ਮੇਲ ਖਾਂਦੇ ਨੇ, ਜਿਸ ਨਾਲ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ, ਜਿਸ ਨਾਲ ਸੋਚਣੀ ਮੇਲ ਖਾਂਦੀ ਹੈ, ਸੰਬੰਧ। ਤੇ ਜਿਸ ਨਾਲ ਖੂਨ ਮੇਲ ਖਾਂਦਾ ਹੈ, ਸੰਬੰਧ। ਪਸ਼ੂ ਦੀ ਤਰਜ਼ੇ ਜ਼ਿੰਦਗੀ ਨਾਲ ਬਹੁਤ ਸਾਰੇ ਮਨੁੱਖਾਂ ਦੀ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ, ਭਾਵੇਂ ਖੂਨ ਮੇਲ ਨਹੀਂ ਖਾਂਦਾ, ਰੰਗ ਰੂਪ ਮੇਲ ਨਹੀਂ ਖਾਂਦਾ, ਨਸਲ ਮੇਲ ਨਹੀਂ ਖਾਂਦੀ। ਸਾਹਿਬ ਕਹਿੰਦੇ ਨੇ, ਉਦਿਆਨ ਬਸਨੰ ਸੰਸਾਰੰ ਸਨਬੰਦੀ ਸੁਆਨ ਸਿਆਲ ਖਰੇ। ਐ ਅਚੇਤ ਮਨੁੱਖ, ਪਤਾ ਹੈ ਤੇਰੇ ਸੰਬੰਧੀ ਕੌਣ ਨੇ? ਸੁਆਨ ਕੁੱਤੇ, ਗੁਸਤਾਖੀ ਮਾਫ, ਸ਼ਬਦ ਹੈ ਸੰਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਜੀ। ਨਾ ਹੁੰਦੇ ਬੋਲ ਤੇ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਸੀ। ਸੰਬੰਧੀ ਸੁਆਨ ਸਿਆਲ ਖਰੇ, ਕੌਣ ਨੇ ਤੇਰੇ ਸੰਬੰਧੀ? ਕੁੱਤੇ, ਸਿਆਲ ਗਿੱਦੜ, ਖਰੇ ਖੋਤੇ, ਇਹ ਸੰਬੰਧੀ ਨੇ।
ਤੇ ਜੇ ਅਸੀਂ ਕਹੀਏ ਹੇ ਗੁਰੂ ਅਰਜਨ ਦੇਵ ਜੀ, ਤੇ ਸਾਡੀ ਤੋਹੀਨ ਹੈ, ਇਹ ਤੇ ਮਨੁੱਖਤਾ ਦੀ ਤੋਹੀਨ ਹੈ। ਮਨੁੱਖ ਅਸ਼ਰਫੁਲ ਮਖਲੂਕਾਤ, ਮਨੁੱਖ ਇਸ ਧਰਤੀ ਦਾ ਸਰਦਾਰ, ਚੰਗੇ ਭਲੇ ਨੇ ਸਾਡੇ ਸੰਬੰਧੀ। ਮੈਂ ਫਿਰ ਅਰਜ਼ ਕਰਾਂ, ਸੰਬੰਧੀ ਦੋ ਤਰ੍ਹਾਂ ਦੇ, ਇੱਕ ਤੇ ਜਿਨ੍ਹਾਂ ਨਾਲ ਖੂਨ ਮੇਲ ਖਾਂਦਾ ਹੈ, ਉਹ ਪ੍ਰਣਾਲੀਆਂ ਤਿੰਨ ਨੇ, ਨਾਨਕੇ, ਦਾਦਕੇ, ਸਹੁਰੇ, ਇਹ ਕੋਈ ਖਾਸ ਨਹੀਂ ਹੈ। ਇੱਕ ਉਹ ਜਿਨ੍ਹਾਂ ਨਾਲ ਵਿਚਾਰ ਮੇਲ ਖਾਂਦੇ ਨੇ, ਸੋਚਣੀ ਮੇਲ ਖਾਂਦੀ ਹੈ, ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ, ਇੱਕ ਉਹ ਨੇ ਸੰਬੰਧੀ। ਇੱਕ ਨਾਲ ਮੇਰਾ ਸੁਭਾਅ ਮੇਲ ਖਾਂਦਾ ਹੈ, ਉਹ ਸੰਬੰਧੀ ਹੈ। ਇੱਕ ਨਾਲ ਮੇਰਾ ਖੂਨ ਮੇਲ ਖਾਂਦਾ ਹੈ, ਖੂਨ ਦਾ ਰਿਸ਼ਤਾ ਹੈ, ਸੁਭਾਅ ਤੇ ਨਹੀਂ ਮਿਲਦਾ, ਉਹਦੇ ਨਾਲ ਮੇਰਾ ਸੁਭਾਅ ਤੇ ਨਹੀਂ ਮਿਲਦਾ, ਮੇਰੇ ਵਿਚਾਰ ਤੇ ਨਹੀਂ ਮਿਲਦੇ, ਮੇਰੀ ਸੋਚਣੀ ਤੇ ਨਹੀਂ ਮਿਲਦੀ, ਖੂਨ ਮੇਲ ਖਾਂਦਾ ਹੈ। ਨਾਨਕਿਆਂ ਚ ਹੋਵੇਗਾ, ਦਾਦਕਿਆਂ ਚ ਹੋਵੇਗਾ, ਸਹੁਰਿਆਂ ਚ ਹੋਵੇਗਾ, ਮੇਲ ਖਾਂਦਾ ਹੈ, ਪਰ ਸੁਭਾਅ ਮੇਲ ਨਹੀਂ ਖਾਂਦਾ। ਇਹ ਸਰੀਰ ਦਾ ਸੰਬੰਧ, ਮਾਨਸਿਕ ਸੰਬੰਧ, ਅੰਦਰੂਨੀ ਸੰਬੰਧ। ਅਸਲੀ ਸੰਬੰਧੀ ਉਹ ਹੈ ਜਿਸ ਨਾਲ ਮਨ ਮੇਲ ਖਾਂਦਾ ਹੈ, ਜਿਸ ਨਾਲ ਅੰਦਰੂਨੀ ਦੁਨੀਆ ਮੇਲ ਖਾਂਦੀ ਹੈ, ਬਸ ਉਹੀ ਸੰਬੰਧੀ ਹੈ, ਬਾਕੀ ਨਹੀਂ ਹੈ। ਬਾਕੀ ਸਭ ਕੰਮ ਚਲਾਓ ਨੇ, ਬਾਕੀ ਸਭ ਠੋਸ ਮੋਟਾ ਰਿਸ਼ਤਾ ਹੈ। ਖੂਨ ਦਾ ਰਿਸ਼ਤਾ ਕੋਈ ਖਾਸ ਨਹੀਂ ਹੈ। ਮੈਂ ਸ਼ਾਇਦ ਆਪ ਜੀ ਦੇ ਸਾਹਮਣੇ ਕਈ ਦਫਾ ਅਰਜ਼ ਕੀਤੀ ਹੈ, ਖੂਨ ਤੇ ਪ੍ਰਹਿਲਾਦ ਹਰਨਾਕਸ਼ ਦਾ ਇੱਕੋ ਹੀ ਸੀ, ਪਿਓ ਪੁੱਤਰ ਇੱਕ ਦੂਜੇ ਦੇ ਜਾਨੀ ਵੈਰੀ। ਖੂਨ ਸ਼ਾਹਜਹਾਂ ਤੇ ਔਰੰਗਜ਼ੇਬ ਦਾ ਇੱਕੋ ਹੀ ਸੀ। ਔਰੰਗਜ਼ੇਬ ਨੇ ਆਪਣੇ ਪਿਓ ਨੂੰ ਜੇਲ੍ਹ 'ਚ ਪਾਇਆ, ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਜੇਲ੍ਹ 'ਚ ਪਾਇਆ। ਔਰੰਗਜ਼ੇਬ ਨੇ ਆਪਣੇ ਪਿਓ ਨੂੰ ਤੜਪਾ ਕੇ ਮਾਰਿਆ, ਹਰਨਾਕਸ਼ ਆਪਣੇ ਬੱਚੇ ਨੂੰ ਤੜਪਾ ਰਿਹਾ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ। ਭਰਾ ਭਰਾ ਵਿੱਚ ਤਨਾਜ਼ੇ ਦੇਖੇ ਗਏ ਨੇ, ਮੁਕੱਦਮੇਬਾਜ਼ੀ ਦੇਖੀ ਗਈ ਹੈ, ਲੜਾਈ ਝਗੜੇ ਦੇਖੇ ਗਏ ਨੇ, ਖੂਨ ਖਰਾਬੇ ਦੇਖੇ ਗਏ ਨੇ। ਔਰੰਗਜ਼ੇਬ ਨੇ ਆਪਣੇ ਤਿੰਨੇ ਭਰਾ ਕਤਲ ਕੀਤੇ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੈ। ਖੂਨ ਬਾਬਾ ਪ੍ਰਿਥੀ ਚੰਦ ਤੇ ਗੁਰੂ ਅਰਜਨ ਦੇਵ ਜੀ ਦਾ ਇੱਕੋ ਸੀ। ਸਾਰੀ ਜ਼ਿੰਦਗੀ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਮਾਉਂਦਾ ਰਿਹਾ। ਖੂਨ ਦਾ ਰਿਸ਼ਤਾ ਕੀ ਹੁੰਦਾ? ਕੁਝ ਵੀ ਨਹੀਂ ਹੈ। ਚਲੋ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਸਰਵਣ ਕਰਾ ਦਿਆਂ। ਭਾਈ ਸਾਹਿਬ ਮੋਹਰ ਲਾ ਦਿੰਦੇ ਨੇ ਇਸ ਗੱਲ ਤੇ। ਭਾਈ ਸਾਹਿਬ ਭਾਈ ਗੁਰਦਾਸ ਜੀ, ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜਨ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਦਾਦਕਿਆਂ ਦਾ ਰਿਸ਼ਤਾ, ਪਿਤਾ, ਪਿਤਾ ਦਾ ਪਿਤਾ, ਦਾਦਾ, ਦਾਦੇ ਦਾ ਪਿਤਾ, ਪਰਦਾਦਾ।
ਫਿਰ ਇਸੇ ਤਰੀਕੇ ਨਾਲ ਪੁੱਤਰ ਹੋ ਗਏ, ਪੋਤਰੇ ਹੋ ਗਏ, ਭਤੀਜੇ ਹੋ ਗਏ, ਚਾਚੇ ਤਾਏ ਹੋ ਗਏ, ਸਭ ਦਾਦਕਿਆਂ ਦਾ ਰਿਸ਼ਤਾ ਗਿਣਿਆ ਜਾਂਦਾ ਹੈ। ਇਹ ਦਾਦਕਿਆਂ ਦੀ ਪ੍ਰਣਾਲੀ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜਨ ਕੁਟੰਬ ਸੁਤ ਬਾਂਧਉ ਨਾ ਭਰਾਤਾ ਹੈ। ਇਹ ਰਿਸ਼ਤਾ ਪਿਓ ਤੋਂ ਚੱਲਦਾ ਹੈ ਦਾਦਕਿਆਂ ਦਾ। ਦੂਜਾ ਰਿਸ਼ਤਾ ਮਾਂ ਤੋਂ ਚੱਲਦਾ ਹੈ ਨਾਨਕਿਆਂ ਦਾ। ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੀ ਮਾਮੂ ਮਾਸੀ ਮੌਸਾ ਬਿਬਦ ਵਿਖਿਆਤਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਮਾਂ, ਮਾਂ ਦੀ ਮਾਂ, ਨਾਨੀ, ਫਿਰ ਉਹਦੀ ਮਾਂ, ਪੜਨਾਨੀ, ਮਾਮੇ, ਮਾਮੀਆਂ, ਮਾਸੀਆਂ ਇਤਿਆਦਿਕ। ਇਹ ਜੋ ਅਨੇਕਾਂ ਤਰ੍ਹਾਂ ਦੇ ਨਾਨਕਿਆਂ ਦੇ ਰਿਸ਼ਤੇ ਕਹੇ ਜਾਂਦੇ ਨੇ, ਭਾਈ ਸਾਹਿਬ ਕਹਿੰਦੇ ਨੇ, ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੀ ਮਾਮੂ ਮਾਸੀ ਮੌਸਾ ਬਿਬਦ ਵਿਖਿਆਤਾ ਹੈ। ਨਹੀਂ ਸਸ ਸਸੁਰਾਰ, ਪਤਨੀ ਤੋਂ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ, ਪਤੀ ਤੋਂ ਇੱਕ ਰਿਸ਼ਤਾ ਚੱਲਦਾ ਹੈ ਸਹੁਰਿਆਂ ਦਾ। ਨਹੀਂ ਸਸੁਰਾਰ ਸਾਸ ਸੁਸਰ ਸਾਰੋ ਓ ਸਾਰੀ, ਨਹੀਂ ਬ੍ਰਿਤੀਸਰ ਜਾਚਕ ਓ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸੇ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਿੱਖ ਤੇ ਗੁਰੂ ਦਾ ਜੋ ਰਿਸ਼ਤਾ ਹੈ, ਸਿੱਖ ਤੇ ਸਤਸੰਗ ਦਾ ਜੋ ਰਿਸ਼ਤਾ ਹੈ, ਮੈਂ ਇਸ ਰਿਸ਼ਤੇ ਤੋਂ ਸਾਰੇ ਰਿਸ਼ਤੇ ਕੁਰਬਾਨ ਕਰਦਾ, ਸਹੁਰਿਆਂ ਦੇ, ਨਾਨਕਿਆਂ ਦੇ, ਦਾਦਕਿਆਂ ਦੇ। ਇਹ ਕੀ ਹੁੰਦੇ ਨੇ? ਕੁਝ ਵੀ ਨਹੀਂ ਨਾ। ਕੀ ਹੁੰਦਾ ਖੂਨ ਦਾ ਰਿਸ਼ਤਾ? ਸੁਭਾਅ ਤੇ ਮੇਲ ਨਹੀਂ ਖਾਂਦਾ। ਕੀ ਹੋ ਗਿਆ ਖੂਨ ਦਾ ਰਿਸ਼ਤਾ? ਵਿਚਾਰ ਤੇ ਮੇਲ ਨਹੀਂ ਖਾਂਦੇ, ਦਿਲ ਤੇ ਕਦੀ ਨੇੜੇ ਗਿਆ ਹੀ ਨਹੀਂ ਉਸਦੇ। ਕੋਲ ਵੀ ਬੈਠੇ ਆ ਤਾਂ ਵੀ ਦੂਰੀ, ਤਾਂ ਵੀ ਦੂਰੀ। ਸੁਭਾਅ ਨਹੀਂ ਮੇਲ ਖਾਂਦਾ, ਵਿਚਾਰ ਨਹੀਂ ਮੇਲ ਖਾਂਦੇ। ਯਕੀਨ ਜਾਣੋ, ਕਈ ਦਫਾ ਇੱਕ ਘਰ ਦੇ ਵਿੱਚ ਦਸ ਮੈਂਬਰ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਰਹਿ ਰਹੇ ਨੇ, ਕਈ ਦਫਾ ਇੰਜ ਲੱਗਦਾ ਜਿਵੇਂ ਦਸ ਘਰਾਂ 'ਚ ਰਹਿ ਰਹੇ ਨੇ। ਬੜੀ ਦੂਰੀ ਹੈ, ਬੜੀ ਦੂਰੀ। ਸੁਭਾਅ ਨਹੀਂ ਮੇਲ ਖਾਂਦੇ, ਵਿਚਾਰ ਨਹੀਂ ਮੇਲ ਖਾਂਦੇ, ਅੰਦਰੂਨੀ ਦੁਨੀਆ ਤੇ ਜੋੜ ਨਹੀਂ ਖਾਂਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ, ਇੱਕ ਤਬਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪ੍ਰਮਾਤਮਾ ਨਾਲ ਸੁਭਾਅ ਮੇਲ ਖਾਂਦਾ ਹੈ। ਅਸੰਖ ਜਪ ਅਸੰਖ ਭਾਵ ਚਾਨਣ ਪੱਖ। ਤੇ ਪ੍ਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ? ਉਹ ਤੇ ਨਿਰਾਕਾਰ ਹੈ, ਉਹਦਾ ਤੇ ਕੋਈ ਆਕਾਰ ਨਹੀਂ। ਸਾਰੇ ਦਾ ਸਾਰਾ ਆਕਾਰ ਨਿਰਾਕਾਰ ਤੋਂ ਆਉਂਦਾ ਹੈ। ਤੇ ਜਦ ਨਿਰਾਕਾਰ ਤੋਂ ਆਉਂਦਾ ਤਾਂ ਉਹਦੇ ਕੋਲ ਕੀ ਖੂਨ ਤੇ ਕੀ ਖੂਨ ਦਾ ਰਿਸ਼ਤਾ ਪ੍ਰਮਾਤਮਾ ਨਾਲ ਜੋੜੋਗੇ? ਗੁਰੂ ਨਿਰਾਕਾਰ, ਕੀ ਸ਼ਬਦ ਨਾਲ ਖੂਨ ਦਾ ਰਿਸ਼ਤਾ ਜੋੜੋਗੇ?
ਪਰਮਾਤਮਾ ਨਾਲ ਕੀ ਖੂਨ ਦਾ ਰਿਸ਼ਤਾ ਜੋੜੋਗੇ? ਇਹ ਤੇ ਸੁਭਾਅ ਦਾ ਰਿਸ਼ਤਾ। ਜਿਸ ਦਿਨ ਮਨੁੱਖ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਕਹਿੰਦੇ ਨੇ ਉਸੇ ਦਿਨ ਹੀ ਪਰਮਾਤਮਾ ਬਗਲਗੀਰ ਹੁੰਦਾ ਹੈ। ਕਬੀਰ ਨੇ ਸ਼ਰਤ ਲਾਈ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ, ਜੈਸਾ ਕਿ ਹਰੀ ਸਰੂਪ ਜੈਸਾ ਨਹੀਂ, ਜੈਸਾ ਕਿ ਹਰੀ ਸੁਭਾਅ ਜੈਸਾ। ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣ। ਇਤਨਾ ਹੀ ਉੱਚਾ ਕੋਈ ਹੋਵੇ ਜਿਤਨਾ ਉੱਚਾ ਸੁਭਾਅ ਪਰਮਾਤਮਾ ਦਾ ਹੈ। ਪਰਮਾਤਮਾ ਸਮਦ੍ਰਿਸ਼ਟ ਹੈ। ਅਗਰ ਮਨੁੱਖ ਵਿਤਕਰਿਆਂ ਦੇ ਵਿੱਚ ਜੀ ਰਿਹਾ ਤਾਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ। ਪਰਮਾਤਮਾ ਪ੍ਰੇਮ ਦਾ ਸਾਗਰ ਹੈ। ਅਗਰ ਮਨੁੱਖ ਨਫ਼ਰਤ ਤੇ ਘਿਰਣਾ 'ਚ ਜੀ ਰਿਹਾ, ਕੋਈ ਪਰਮਾਤਮਾ ਵਰਗਾ ਸੁਭਾਅ ਨਹੀਂ ਇਹਦੇ ਕੋਲ। ਪਰਮਾਤਮਾ ਦੇ 'ਚ ਦਇਆ ਹੈ ਔਰ ਇਹਦੇ 'ਚ ਕਠੋਰ ਹੈ, ਤਾਂ ਕੋਈ ਪਰਮਾਤਮਾ ਵਾਲਾ ਇਹਦੇ ਕੋਲ ਸੁਭਾਅ ਨਹੀਂ ਹੈ। ਪਰਮਾਤਮਾ ਨਿਰਵੈਰ ਹੈ, ਇਹ ਤੇ ਵੈਰ ਵਿਰੋਧ ਨਾਲ ਭਰਿਆ ਹੋਇਆ ਹੈ, ਸੁਭਾਅ ਮੇਲ ਨਹੀਂ ਖਾ ਰਿਹਾ। ਸਤਸੰਗ ਇਸ ਵਾਸਤੇ, ਕਥਾ ਕੀਰਤਨ ਇਸ ਵਾਸਤੇ ਸੁਣਨਾ ਹੈ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਜਪਣਾ ਹੈ, ਸਾਡਾ ਸੁਭਾਅ ਪਰਮਾਤਮਾ ਵਰਗਾ ਹੋ ਜਾਏ। ਔਰ ਜਿਸ ਦਾ ਸੁਭਾਅ ਪਰਮਾਤਮਾ ਵਰਗਾ ਹੋ ਜਾਂਦਾ ਹੈ, ਉਹ ਪਰਮਾਤਮਾ ਵਰਗਾ ਹੀ ਹੈ। ਹਰ ਕਾ ਭਗਤ ਸੋ ਹਰ ਹੀ ਜਿਹਾ, ਹਰੀ ਦਾ ਭਗਤ ਹਰੀ ਜੈਸਾ ਹੀ ਹੈ। ਹਰੀ ਦਾ ਸੰਤ ਹਰੀ ਜੈਸਾ ਹੀ ਹੈ ਸੁਭਾਅ ਕਰਕੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬਹੁਤੇ ਮਨੁੱਖਾਂ ਦਾ ਸੁਭਾਅ ਪਸ਼ੂਆਂ ਨਾਲ ਮੇਲ ਖਾਂਦਾ ਹੈ, ਅੰਧੇਰੇ ਜੀ ਰਹੇ ਨੇ, ਪਰਮਾਤਮਾ ਤੇ ਰੋਸ਼ਨੀ ਹੈ, ਚਾਨਣਾ ਹੈ। ਉਦਿਆਨ ਬਸਨੰ ਸੰਸਾਰੰ, ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਜਿਸ ਦਿਨ ਮੈਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਸਨ, ਬਹੁਤ ਪੁਰਾਣੀ ਗੱਲ, ਤੇ ਇਹਦੀ ਗ੍ਰਾਮਰ ਮੈਂ ਪੜ੍ਹੀ, ਵਿਆਕਰਨ ਮੈਂ ਪੜ੍ਹਿਆ ਬਾਬਾ ਬਲਵੰਤ ਸਿੰਘ ਤੋਂ। ਹੈਰਾਨ ਹੋਇਆ, ਮੈਂ ਕਿਹਾ ਸਤਿਗੁਰ ਮਨੁੱਖਤਾ ਦੀ ਤੋਹੀਨ ਨਹੀਂ ਕਰ ਰਿਹਾ, ਇਹ ਬੰਦਾ ਤੇ ਅਸ਼ਰਫੁਲ ਮਖਲੂਕਾਤ ਹੈ, ਮਨੁੱਖ ਤੇ ਧਰਤੀ ਦਾ ਸਰਦਾਰ ਹੈ, ਤੇ ਸਤਿਗੁਰ ਕਹਿ ਰਹੇ ਨੇ ਇਹਦੇ ਸੰਬੰਧੀ ਕੁੱਤੇ ਨੇ, ਗਿੱਦੜ ਨੇ, ਖੋਤੇ ਨੇ। ਮੇਰੇ ਸਾਹਮਣੇ ਫਿਰ ਉਹਨਾਂ ਨੇ ਪੰਦਰਾਂ ਵੀਹ ਸ਼ਬਦ ਰੱਖੇ ਗੁਰੂ ਗ੍ਰੰਥ ਸਾਹਿਬ ਤੋਂ। ਇੱਕ ਸ਼ਬਦ ਦੀ ਗੱਲ ਕਰਦਾ, ਕਬੀਰ ਵੀ ਇਸ ਤਰ੍ਹਾਂ ਕਹਿੰਦੇ ਨੇ, ਭਾਈ ਗੁਰਦਾਸ ਵੀ ਇਸ ਤਰ੍ਹਾਂ ਕਹਿੰਦੇ ਨੇ, ਕਲਗੀਧਰ ਪਿਤਾ ਵੀ ਇਸ ਤਰ੍ਹਾਂ ਕਹਿੰਦੇ ਨੇ। ਫਿਰ ਕਹਿਣ ਲੱਗੇ ਰਾਮਾਇਣ ਦੇ ਕਰਤਾ ਤੁਲਸੀ ਵੀ ਇਸ ਤਰ੍ਹਾਂ ਹੀ ਕਹਿੰਦੇ ਨੇ, ਬਹੁਤੇ ਮਨੁੱਖਾਂ ਦੇ ਸੰਬੰਧੀ ਪਸ਼ੂ ਨੇ, ਤੇ ਜਿਨ੍ਹਾਂ ਦੇ ਸੰਬੰਧੀ ਪਸ਼ੂ ਹੋਣਗੇ ਉਹ ਕਿੱਥੇ ਮਨੁੱਖ ਹੋਣਗੇ? ਕਿਸ ਤਰ੍ਹਾਂ ਉਹਨਾਂ ਨੂੰ ਮਨੁੱਖ ਆਖੋਗੇ? ਸੰਬੰਧੀ ਪਸ਼ੂ ਨੇ, ਪਸ਼ੂਆਂ ਨਾਲ ਤਾਲਮੇਲ ਬੈਠਦਾ ਹੈ।
ਪਸ਼ੂਆਂ ਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ, ਸੁਭਾਅ ਕਰਕੇ। ਸੁਭਾਅ ਕਰਕੇ। ਕੁੱਤੇ ਦਾ ਕੀ ਸੁਭਾਅ ਹੈ? ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ, ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਹੈ। ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ। ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ, ਕੂਕਰ ਸੁਭਾਅ ਹੈ, ਕੁੱਤਾ ਸੁਭਾਅ ਹੈ, ਗੁਸਤਾਖੀ ਮਾਫ। ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਦੇ ਨੇ, ਉਹ ਵਿਚਾਰ ਬੰਦੇ ਨੂੰ ਰੱਬ ਤੋਂ ਵੀ ਦੂਰ ਕਰਨਗੇ। ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਨਹੀਂ ਲਿਆ ਰਹੇ, ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਦੇ ਨੇੜੇ ਵੀ ਨਹੀਂ ਲਿਆਣਗੇ। ਮਜ਼ਹਬ ਦੀ ਦੀਵਾਰ, ਜ਼ਾਤ ਪਾਤ ਦੀ ਦੀਵਾਰ, ਮੁਲਕ ਦੀ ਦੀਵਾਰ, ਭਾਸ਼ਾ ਦੀ ਦੀਵਾਰ, ਇਤਨੀਆਂ ਦੀਵਾਰਾਂ ਨੇ ਬੰਦੇ ਦਾ ਬੰਦੇ ਨਾਲ ਮਿਲਣਾ ਹੀ ਬੜਾ ਔਖਾ ਹੈ, ਕਠਿਨ ਹੋਇਆ ਪਿਆ। ਸੰਤ ਉਸ ਨੂੰ ਕਹਿੰਦੇ ਨੇ ਜੋ ਇਹ ਸਾਰੀਆਂ ਦੀਵਾਰਾਂ ਗਿਰਾ ਦਿੰਦਾ ਹੈ, ਨਿਰਪੱਖ ਹੋ ਜਾਂਦਾ ਹੈ, ਸਮਦ੍ਰਿਸ਼ਟ ਹੋ ਜਾਂਦਾ ਹੈ। ਕੁੱਤਾ ਕੁੱਤੇ ਨੂੰ ਪਸੰਦ ਨਹੀਂ ਕਰਦਾ। ਹਾਲਾਂਕਿ ਹੈਰਾਨਗੀ ਦੀ ਗੱਲ ਹੈ, ਉਹ ਸਵੈਮ ਕੁੱਤਾ ਹੈ। ਮਨੁੱਖ ਨੂੰ ਮਨੁੱਖ ਹੀ ਨਾ ਚੰਗੇ ਲੱਗਣ, ਮਨੁੱਖ ਮਨੁੱਖਤਾ ਦੇ ਪ੍ਰਤੀ ਘਿਰਣਾ ਨਾਲ ਭਰਿਆ ਹੋਵੇ, ਕਿਉਂਕਿ ਜ਼ਾਤ ਨਹੀਂ ਮੇਲ ਖਾਂਦੀ, ਮਜ਼ਹਬ ਮੇਲ ਨਹੀਂ ਖਾਂਦਾ, ਮੁਲਕ ਨਹੀਂ ਮੇਲ ਖਾਂਦਾ, ਭਾਸ਼ਾ ਨਹੀਂ ਮੇਲ ਖਾਂਦੀ। ਕਦੀ ਬਗੌਰ ਮੁਤਾਲਾ ਕਰਕੇ ਵੇਖੋਗੇ, ਮਨੁੱਖ ਮਨੁੱਖਾਂ ਦੇ ਤਲ ਤੇ ਨਫ਼ਰਤ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਘਿਰਣਾ ਨਾਲ ਭਰਿਆ ਹੋਇਆ ਹੈ, ਮਨੁੱਖ ਮਨੁੱਖਾਂ ਦੇ ਤਲ ਤੇ ਵੈਰ ਨਾਲ ਭਰਿਆ ਹੈ, ਭਾਵੇਂ ਪ੍ਰਗਟ ਕਰੇ ਭਾਵੇਂ ਨਾ ਕਰੇ। ਇਹ ਕੂਕਰ ਬਿਰਤੀ ਹੈ। ਉਦਿਆਨ ਬਸਨੰ ਸੰਸਾਰਨ ਸਨਬੰਦੀ ਸੁਆਨ ਸਿਆਲ ਗਿੱਦੜ ਹਰ ਵਕਤ ਡਰਿਆ ਡਰਿਆ ਰਹਿੰਦਾ, ਹਰ ਵਕਤ ਭੈ, ਹਰ ਵਕਤ ਚਿੰਤਾ। ਮੈਂ ਉਸ ਦਿਨ ਅਰਜ਼ ਕੀਤੀ ਸੀ, ਠੀਕ ਹੈ ਰਾਗੀ ਸਿੰਘ ਪੜ੍ਹਦੇ ਨੇ, ਕਿਸੇ ਘਰ ਮ੍ਰਿਤਕ ਕੋਈ ਹੋ ਜਾਏ, ਇਹ ਤੇ ਹੋਣਹਾਰ ਹੈ, ਪਰ ਸ਼ਬਦ ਪੜ੍ਹਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਤੇ ਮਾਹੌਲ ਦੇ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਇਹ ਗੱਲ। ਕੌਣ ਦੱਸੇ ਅਨਹੋਣੀ ਥੋੜੀ ਹੋਈ ਹੈ, ਹੋਣੀ ਹੋਈ ਹੈ, ਅਨਹੋਣੀ ਨਹੀਂ ਹੋਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਅਨਹੋਣੀ ਤੇ ਹੁੰਦੀ ਨਹੀਂ, ਫਿਰ ਚਿੰਤਾ ਕਿਉਂ ਕਰਦਾ ਹੈ? ਜੋ ਕੁਝ ਵੀ ਹੋ ਗਿਆ ਇਹ ਤੇ ਹੋਣਾ ਹੈ। ਤੂੰ ਬੁੱਢਾ ਹੋ ਗਿਆ ਤੇ ਹੋਣਾ ਸੀ, ਕਿਧਰੇ ਘਾਟਾ ਪੈ ਗਿਆ ਤੇ ਪੈਣਾ ਹੀ ਸੀ, ਕੋਈ ਚੋਟ ਲੱਗੀ ਹੈ ਲੱਗਣੀ ਸੀ, ਇੱਜ਼ਤ ਮਿਲੀ ਹੈ ਮਿਲਣੀ ਸੀ।
ਜੈਸੇ ਦਿਨ ਹੋਇਆ ਹੋਣਾ ਹੀ ਸੀ ਤੇ ਹੋਣੀ ਹੈ, ਰਾਤ ਹੋਈ ਹੈ ਹੋਣੀ ਹੈ ਤੇ ਹੋਣੀ ਹੈ, ਅਨਹੋਣੀ ਥੋੜੀ ਹੈ। ਹੁਣ ਕੋਈ ਆਖੇ ਦਿਨ ਤੇ ਰਾਤ ਦੇ ਚ ਬਦਲ ਗਿਆ, ਅਨਹੋਣੀ ਹੋ ਗਈ। ਅਨਹੋਣੀ ਨਹੀਂ ਹੁੰਦੀ, ਨਹੀਂ ਕਦੀ ਨਹੀਂ ਹੁੰਦੀ। ਪਰਮਾਤਮਾ ਦੀ ਦੁਨੀਆ 'ਚ ਕੁਝ ਵੀ ਅਨਹੋਣੀ ਨਹੀਂ, ਹੋਣਹਾਰ ਹੁੰਦਾ ਹੈ। ਜਦ ਦੇਖਦੇ ਹਾਂ ਤੁਸੀਂ ਸਫ਼ਰ 'ਚ ਆਉਂਦੇ, ਕਦੀ ਟ੍ਰੇਨ ਦੇ 'ਚ, ਕਦੀ ਪਲੇਨ ਦੇ 'ਚ, ਕਦੀ ਬੱਸਾਂ 'ਚ, ਕਦੀ ਕਾਰਾਂ 'ਚ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਆ ਕਰ। ਮੈਂ ਕਿਹਾ ਇਤਨਾ ਸਫ਼ਰ ਨਾ ਕਰੀਏ, ਜਿਸ ਤਰ੍ਹਾਂ ਦੀ ਪ੍ਰਭੂ ਨੇ ਕਿਰਤ ਬਣਾਈ ਹੈ ਤੇ ਜਿਸ ਤਰ੍ਹਾਂ ਦੀ ਸੇਵਾ ਲਾਈ ਹੈ, ਉਹਦੇ 'ਚ ਮੈਨੂੰ ਦਿਨ ਰਾਤ ਸਫ਼ਰ ਕਰਨਾ ਪੈਂਦਾ, ਕਿਧਰੇ ਲੰਬੇ ਸਫ਼ਰ, ਕਿਧਰੇ ਛੋਟੇ। ਤੇ ਮੈਂ ਕਿਹਾ ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ, ਗੱਲ ਕੀ ਹੈ? ਕਹਿੰਦੇ ਕਿ ਤੁਹਾਨੂੰ ਪਤਾ ਨਹੀਂ, ਉਹਨਾਂ ਦਿਨਾਂ 'ਚ ਦੋ ਭਿਅੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ। ਇੱਕ ਤਮਿਲਨਾਡੂ ਦੇ 'ਚ ਹੋਇਆ ਸੀ, ਇੱਕ ਬੰਗਾਲ ਦੇ 'ਚ। ਤਮਿਲਨਾਡੂ ਦੇ ਤੇ ਪੂਰੀ ਟ੍ਰੇਨ ਹੀ ਦਰਿਆ ਦੇ 'ਚ ਗਿਰ ਗਈ ਸੀ, ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ। ਇੰਜਨ ਪਟੜੀ ਤੋਂ ਕੀ ਉਤਰਿਆ, ਸਾਰੇ ਡੱਬੇ ਹੀ ਦਰਿਆ ਦੇ 'ਚ ਗਏ। ਔਰ ਦਰਿਆ ਬੜਾ ਲੰਬਾ ਚੌੜਾ, ਬੜਾ ਹੀ ਭਿਅੰਕਰ ਹਾਦਸਾ ਸੀ। ਇੱਕ ਹਾਦਸਾ ਬੰਗਾਲ ਦੇ 'ਚ ਹੋਇਆ।